gurdaspur ਦਾ ਕਸਬਾ ਦੀਨਾਨਗਰ ਦੇ ਬਾਈਪਾਸ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਭਿਆਨਕ ਸੜਕੀ ਹਾਦਸਾ ਵਾਪਰ ਗਿਆ। ਤਾਂ ਬੀਤੇ ਦਿਨ ਇੱਕ ਸੜਕੀ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਇੱਕ ਪਤੀ ਤੇ ਪਤਨੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਤਸਵੀਰਾਂ ਦੀਨਾਨਗਰ ਦੇ ਬਾਈਪਾਸ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਸਕੋਰਪੀਓ ਤੇ ਸਕੂਟੀ ਤੇ ਸਵਾਰ ਹੋ ਕੇ ਜਾ ਰਹੇ ਪਤੀ ਪਤਨੀ ਦੀ ਟੱਕਰ ਹੋ ਜਾਂਦੀ ਹੈ ਤੇ ਜਿਸ ਦੇ ਵਿੱਚ ਮੌਕੇ ਤੇ ਹੀ ਪਤੀ ਪਤਨੀ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਤੇਜ਼ ਰਫ਼ਤਾਰ ਜਿਹੜੀ ਸਕੋਰਪੀਓ ਗੱਡੀ ਹੈ, ਉਹ ਸਕੂਟਰੀ ਵਾਲਿਆਂ ਨੂੰ ਟੱਕਰ ਮਾਰਦੀ ਹੈ, ਜਿਸ ਦੇ ਵਿੱਚ ਇਹ ਵੱਡਾ ਜਿਹੜਾ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਮਿਲੀ ਜਾਣਕਾਰੀ ਦੇ ਅਨੁਸਾਰ ਮ੍ਰਿਤਕ ਦੇ ਰਿਸ਼ਤੇਦਾਰ ਨੇ ਦੱਸਿਆ ਹੈ ਕਿ ਇਹ ਦੋਨੋਂ ਪਤੀ ਪਤਨੀ ਆਪਣੀ ਧੀ ਨੂੰ ਮਿਲ ਕੇ ਵਾਪਸ ਆਪਣੇ ਘਰ ਪਰਤ ਰਹੇ ਸਨ ਕਿ ਰਸਤੇ ਦੇ ਵਿੱਚ ਇਹ ਵੱਡਾ ਉਹਨਾਂ ਦੇ ਨਾਲ ਭਾਣਾ ਵਰਤ ਜਾਂਦਾ ਹੈ।
ਆਪਣੇ ਅਜੇ ਕੁਮਾਰ ਆ। ਮੈਂ ਇਸ ਟਾਈਮ ਆਪਣੇ ਦਫ਼ਤਰ ਮੌਜੂਦ ਸੀ। ਮੈਨੂੰ ਆਪਣੇ ਭੂਆ ਜੀ ਦੇ ਬੇਟੇ ਦਾ ਫੋਨ ਆਇਆ, ਮੇਰੇ ਦਾ ਨਾ ਮੇਰੇ ਮਾਤਾ ਆਪਣੇ ਵੱਡੇ ਭੂਆ ਦੇ ਵੱਡੇ ਫੁੱਫੜ ਜੀ ਦਾ ਇੱਥੇ ਬਾਈਪਾਸ ਤੇ ਐਕਸੀਡੈਂਟ ਹੋ ਗਿਆ, ਜਿਹਦੇ ਮੌਕੇ ਤੇ ਡੈਥ ਹੋ ਗਈ ਆ। ਤੇ ਮੈਂ ਫੋਨ ਸੁਣਦੇ ਸਾਰ ਹੀ ਮੈਂ 10-15 ਮਿੰਟ ਮੈਂ ਵੀ ਮੌਕੇ ਤੇ ਆ ਗਿਆ ਤੇ ਪਤਾ ਲੱਗਾ ਉਹਨਾਂ ਨੂੰ ਪੋਸਟਮਾਰਟਮ ਵਾਸਤੇ gurdaspur ਲੈ ਗਏ ਨੇ।
ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਸਰ, ਆਪਣੇ ਇਹਨਾਂ ਦਾ ਪਿੰਡ ਹੈਗਾ ਜੀ ਰਾਵਲ ਗਾਬਰੀਆਂ, ਤੇ ਆਪਣੇ ਇਹਨਾਂ ਦੀ ਬੇਟੀ ਇੱਕ ਵਿਆਹੀ ਆ ਝੰਡੇ ਚੱਕ ਦੀ, ਤੇ ਬੇਟੀ ਤੋਂ ਹੋ ਕੇ ਆਪਣੇ ਮੁੜ ਕੇ ਆਪਣੇ ਲੋਹਗੜ੍ਹ ਪਿੰਡ ਜਾ ਰਹੇ ਸੀ ਆਪਣੀ ਭੈਣ ਕੋਲ, ਮੇਰੇ ਭੂਆ ਜੀ, ਤੇ ਇੱਥੇ ਬਾਈਪਾਸ ਤੇ ਹੋਇਆ ਜੀ ਉਹਨਾਂ ਦਾ।
ਕਿਹੜੀ ਗੱਡੀ ਨਾਲ ਹਿੱਟ ਹੋਏ ਨੇ? ਕਿਹੜੀ ਗੱਡੀ ਨਾਲ ਹਿੱਟ ਹੋਏ ਹੈਗੇ?
ਗੱਡੀ ਆ ਮੈਂ ਵੀ ਆ ਸਕੋਰਪੀਓ ਗੱਡੀ ਹੈ ਜੀ, ਆ ਨੰਬਰ ਹੈ ਜੀ।
ਇਹ ਰਾਵੀ ਪੈਲੇਸ ਦੇ ਲਾਗੇ ਥਾਣਾ ਦੀਨਾਨਗਰ ਦੇ ਹਾਈਵੇ ਦੇ ਉੱਤੇ ਇੱਕ ਐਕਸੀਡੈਂਟ ਵਾਪਰਿਆ ਵਾ, ਜਿਸ ਦੇ ਵਿੱਚ ਇੱਕ ਹਸਬੈਂਡ ਵਾਈਫ ਹੈਗੇ ਸੀਗੇ, ਉਹਨਾਂ ਦੀ ਡੈਥ ਹੋ ਗਈ ਹੈ। ਸਕੂਟੀ ਤੇ ਆ ਰਹੇ ਸੀਗੇ, ਜਿਨ੍ਹਾਂ ਦਾ ਨਾਮ ਕਰਤਾਰ ਚੰਦ ਸਨ of Dattu Ram ਤੇ ਉਹਨਾਂ ਦੀ ਪਤਨੀ ਦਾ ਨਾਮ ਸ਼ਾਂਤੀ ਦੇਵੀ ਸੀਗਾ। ਇਹ ਪਿੰਡ ਰਾਵਲ ਦੇ ਰਹਿਣ ਵਾਲੇ ਸੀਗੇ ਤੇ ਇਹਨਾਂ ਦਾ ਐਕਸੀਡੈਂਟ ਇੱਕ ਸਕਾਰਪੀਓ ਗੱਡੀ ਜਿਹੜਾ PB 77A 7989 ਦੇ ਨਾਲ ਹੋਇਆ ਵਾ। ਮੌਕੇ ਤੋਂ ਡਰਾਈਵਰ ਭੱਜ ਗਏ ਨੇ, ਬਾਕੀ ਗੱਡੀ ਕਬਜ਼ੇ 'ਚ ਲੈ ਲਈ ਗਈ ਹੈ ਤੇ ਜਿੱਦਾਂ ਦੇ ਬਿਆਨ ਦਿੱਤੇ ਜਾਣਗੇ ਵੈਸੇ ਤਫਤੀਸ਼ ਅਮਲ 'ਚ ਲਿਆਂਦੇ ਜਾਣਗੇ।
ਸਰ, ਕਿੰਨੀ ਕੁ ਉਮਰ ਦੇ ਸੀਗੇ?
ਮੋਸਟਲੀ ਦੋਨੋਂ 70 ਪਲੱਸ ਸੀਗੇ।
ਗੱਡੀ ਕਿਹੜੀ ਸਾਈਡ ਤੋਂ ਸਰ ਆ ਰਹੀ ਸੀ?
ਇਹ ਅੰਮ੍ਰਿਤਸਰ ਸਾਈਡ ਤੋਂ ਆ ਰਹੀ ਸੀਗੀ ਤੇ ਪਠਾਨਕੋਟ ਜਾ ਰਹੀ ਸੀਗੀ।
ਹਾਦਸਾ ਵਾਪਰਨ ਦਾ ਕਾਰਨ?
ਇਹ ਤੇ ਹੁਣ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ ਕਿ ਕੀ ਹੈ ਕੀ ਨਹੀਂ ਹੈ।
ਨਹੀਂ, ਇੱਥੇ ਕੱਟ ਬਣਿਆ।
ਹਾਂ, ਡੈਫੀਨਿਟਲੀ ਨੈਸ਼ਨਲ ਹਾਈਵੇ ਨੇ ਕੱਟ ਬਣਾਇਆ ਵਾ, ਯੂ ਟਰਨ ਲਈ ਬਣਾਇਆ ਵਾ। ਹੁਣ ਇਨਵੈਸਟੀਗੇਸ਼ਨ ਕਰਾਂਗੇ, ਬਿਆਨ ਲਵਾਂਗੇ ਕਿਸੇ ਦੇ, ਫਿਰ ਪਤਾ ਲੱਗੇਗਾ ਮੌਕੇ ਤੇ ਕੋਈ ਗਵਾਹ ਮਿਲਦਾ ਤੇ ਉਸ ਤੋਂ ਬਾਅਦ।
ਕਿੱਥੇ ਨੇ?
ਡੈਡ ਬੋਡੀਜ਼ ਮੋਰਚਰੀ ਚ ਰਖਵਾਤੀ ਹੈ ਜੀ, ਪੋਸਟਮਾਰਟਮ ਕੱਲ ਕੀਤਾ ਜਾਏਗਾ ਉਹਨਾਂ ਦਾ।
ਫਰਾਰ ਹੋ ਗਏ ਨੇ ਜੀ ਫਿਰ ਇਹ?
ਡੈਫੀਨਿਟਲੀ ਫਿਲਹਾਲ ਗੱਡੀ ਵਾਲੀ ਜਿਹੜੀ ਐਕਸੀਡੈਂਟ ਸਕਾਰਪੀਓ ਛੱਡ ਕੇ ਡਰਾਈਵਰ ਭੱਜ ਗਿਆ।
ਪਤਾ ਲੱਗਾ ਕਿੰਨੇ ਜਾਣੇ ਸੀਗੇ ਸਵਾਰ?
ਅਜੇ ਕੁਛ ਨਹੀਂ।